ਬਿਹਾਰ ਦੇ ਹਾਜ਼ੀਪੁਰ ਤੋਂ ਇੱਕ ਮੰਦਭਾਗੀ ਘਟਨਾ ਸਾਹਮਣੇ ਆਈ ਹੈ, ਜਿੱਥੇ ਕਿ ਨੌ ਸ਼ਰਧਾਲੂਆਂ ਦੀ ਮੌਤ ਹੋ ਗਈ ਹੈ। ਦੱਸ ਦਈਏ ਕਿ ਹਾਜ਼ੀਪੁਰ ਦੇ ਵਿੱਚ ਸਾਵਨ ਦੇ ਤੀਜੇ ਸੋਮਵਾਰ ਨੂੰ ਬਾਬਾ ਹਰੀਹਰ ਨਾਥ ਦਾ ਜਲ ਅਭਿਸ਼ੇਕ ਕਰਨ ਦੇ ਲਈ ਸੋਹਨਪੁਰ ਜਾ ਰਹੇ ਨੌ ਸ਼ਰਧਾਲੂਆਂ ਦੀ ਮੌਤ ਹੋ ਗਈ ਹੈ। ਸ਼ਰਧਾਲੂਆਂ ਦੀ ਡੀਜੇ ਟਰਾਲੀ High Voltage ਤਾਰਾਂ ਦੇ ਨਾਲ ਟਕਰਾ ਗਈ ਹੈ, ਜਿਸ ਕਾਰਨ ਇਹ ਵੱਡਾ ਹਾਦਸਾ ਵਾਪਰਿਆ। ਦੱਸ ਦਈਏ ਕਿ ਇਹ ਹਾਦਸਾ ਹਾਜ਼ੀਪੁਰ ਇੰਡਸਟਰੀਅਲ ਏਰੀਆ ਥਾਣੇ ਦੇ ਪਿੰਡ ਸੁਲਤਾਨਪੁਰ ਦੇ ਵਿੱਚ ਰਾਤ ਕਰੀਬ ਬਾਰਾਂ ਵਜੇ ਵਾਪਰਿਆ। ਦੱਸ ਦਈਏ ਕਿ ਇਹ ਸਾਰੇ ਹੀ ਨੌ ਦੇ ਨੌ ਸ਼ਰਧਾਲੂ ਡੀਜੇ ਟਰਾਲੀ ਦੇ ਵਿੱਚ ਸਨ। ਬਿਜਲੀ ਦਾ ਕਰੰਟ ਲੱਗਣ ਨਾਲ ਲੋਕਾਂ ਦੀਆਂ ਲਾਸ਼ਾਂ ਨੇ ਜਿਹੜੀਆਂ ਸੜਦੀਆਂ ਰਹੀਆਂ। ਦੱਸ ਦਈਏ ਕਿ ਸਾਵਨ ਦੇ ਮਹੀਨੇ ਦੌਰਾਨ ਪਿੰਡ ਦੇ ਲੋਕ ਹਰ ਸੋਮਵਾਰ ਨੂੰ ਜਲ ਅਭਿਸ਼ੇਕ ਕਰਨ ਲਈ ਨੇੜੇਲੇ ਹਰੀਹਰ ਨਾਥ ਮੰਦਿਰ ਜਾਂਦੇ ਨੇ। ਐਤਵਾਰ ਰਾਤ ਨੂੰ ਵੀ ਪਿੰਡ ਦੇ ਲੋਕ ਜਲ ਅਭਿਸ਼ੇਕ ਦੇ ਲਈ ਨਿਕਲੇ ਸਨ। ਇਸ ਲਈ ਡੀਜੇ ਟਰਾਲੀ ਦਾ ਵੀ ਪ੍ਰਬੰਧ ਕੀਤਾ ਗਿਆ ਸੀ, ਪਰ ਪਿੰਡ ਦੀ ਖਰਾਬ ਸੜਕ ਤੋਂ ਡੀਜੇ ਟਰਾਲੀ ਨੂੰ ਬਾਹਰ ਕੱਢਣ ਸਮੇਂ ਟਰਾਲੀ ਸੜਕ ਦੇ ਉੱਪਰ ਲੰਘਦੀਆਂ High Voltage ਤਾਰਾਂ ਦੇ ਨਾਲ ਟਕਰਾ ਗਈ। ਕਰੰਟ ਲੱਗਣ ਕਾਰਨ ਟਰਾਲੀ ਤੇ ਸਵਾਰ ਲੜਕੇ ਨੇ ਜਿਹੜੇ ਉਸ ਦੀ ਲਪੇਟ ਦੇ ਵਿੱਚ ਆ ਗਏ। ਉੱਥੇ ਹੀ ਮੌਕੇ ਤੇ ਹਫੜਾ ਦਫੜੀ ਮਚ ਗਈ ਅਤੇ ਹਫੜਾ ਦਫੜੀ ਦੌਰਾਨ ਕਈ ਲੋਕ ਵੀ ਕਰੰਟ ਦੀ ਲਪੇਟ ਦੇ ਵਿੱਚ ਆ ਗਏ। ਦੱਸਦੇ ਕਿ ਮੌਕੇ ਤੇ ਹੀ ਨੌ ਸ਼ਰਧਾਲੂਆਂ ਦੀ ਜਿਹੜੀ ਮੌਤ ਹੋ ਗਈ। ਹਾਦਸੇ ਦੀ ਸੂਚਨਾ ਮਿਲਦੇ ਹੀ ਐਸਡੀਐਮ ਵੱਡੀ ਗਿਣਤੀ ਦੇ ਵਿੱਚ ਪੁਲਿਸ ਸਮੇਤ ਮੌਕੇ ਤੇ ਪਹੁੰਚ ਗਏ ਅਤੇ ਸਥਾਨਕ ਲੋਕਾਂ ਨੇ ਹੰਗਾਮਾ ਸ਼ੁਰੂ ਕਰ ਦਿੱਤਾ। ਲੋਕਾਂ ਨੇ ਦੋਸ਼ ਲਾਇਆ ਕਿ ਇਹ ਹਾਦਸਾ ਬਿਜਲੀ ਵਿਭਾਗ ਦੀ ਲਾਪਰਵਾਹੀ ਕਾਰਨ ਵਾਪਰਿਆ। ਲੋਕਾਂ ਨੇ ਕਿਹਾ ਕਿ ਇਹ ਹਾਦਸੇ ਤੋਂ ਬਾਅਦ ਲਗਾਤਾਰ ਸੂਚਨਾ ਦੇਣ ਦੇ ਬਾਵਜੂਦ ਵੀ ਬਿਜਲੀ ਵਿਭਾਗ ਨੇ ਕੋਈ ਕਾਰਵਾਈ ਨਹੀਂ ਕੀਤੀ ਅਤੇ ਨਾ ਹੀ ਸਮੇਂ ਸਿਰ ਬਿਜਲੀ ਦਾ ਕਨੈਕਸ਼ਨ ਕੱਟਿਆ। ਉੱਥੇ ਹੀ ਇੱਕ ਸਥਾਨਕ ਨੇ ਦੱਸਿਆ ਕਿ ਇਸ ਇਲਾਕੇ ਦੇ ਬਿਜਲੀ ਮੁਲਾਜ਼ਮਾਂ ਨੂੰ ਫੋਨ ਕਰਨ ਦੇ ਬਾਵਜੂਦ ਵੀ ਫੋਨ ਨਹੀਂ ਚੁੱਕਿਆ ਗਿਆ। ਜਦੋਂ ਅਸੀਂ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਪੁਲਿਸ ਨੂੰ ਦੱਸੋ, ਇੱਥੇ ਨੌ ਲੋਕਾਂ ਦੀ ਮੌਤ ਹੋ ਚੁੱਕੀ। ਦੱਸ ਦਈਏ ਕਿ ਇਹ ਹਾਦਸਾ ਡੀਜੇ ਦੇ ਬਿਜਲੀ ਦੀ ਲਪੇਟ ਦੇ ਵਿੱਚ ਆਉਣ ਦੇ ਨਾਲ ਵਾਪਰਿਆ ਹੈ। ਡੀਜੇ ਆ ਜਿਹੜਾ ਟਰਾਲੀ ਦੇ ਵਿੱਚ ਲੱਗਿਆ ਹੋਇਆ ਸੀ ਤੇ ਉਸ ਦੇ ਨਾਲ ਹੀ ਟਰਾਲੀ ਹੈ ਜਿਹੜੀ ਉੱਤੇ ਜਾ ਰਹੀਆਂ ਸੜਕ ਦੇ ਉੱਪਰ High Voltage ਤਾਰਾਂ ਦੇ ਨਾਲ ਟਕਰਾ ਗਈ, ਜਿਸ ਕਾਰਨ ਨੌ ਸ਼ਰਧਾਲੂਆਂ ਦੀ ਜਿਹੜੀ ਮੌਤ ਹੋ ਗਈ। ਉੱਥੇ ਹੀ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਹੁਣ ਮਾਮਲੇ ਦੀ ਜਾਂਚ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਹੋਰ ਅਪਡੇਟਸ ਦੇ ਲਈ ਵੇਖਦੇ ਰਹੋ J B D T V.